ਇਮੁਨਾਹ ਦਾ ਕੀ ਅਰਥ ਹੈ? ਅਕਸਰ ਅਸੀਂ ਸੋਚਦੇ ਹਾਂ ਕਿ ਧਰਮ ਦਾ ਮੁੱਖ ਚੈਲੰਜ ਰੱਬ ਵਿੱਚ ਵਿਸ਼ਵਾਸ ਕਰਨਾ ਹੈ, ਪਰ ਕੀ ਇਹ ਸਭ ਕੁਝ ਹੈ? ਧਰਮ ਦਾ ਸਫਰ ਬਹੁਤ ਗਹਿਰਾ ਹੈ, ਇਹ ਵੱਡੇ ਦਰਜਾ ਹੈ। ਇਹ ਉਹ ਸਮਾਂ ਹੁੰਦਾ ਹੈ ਜਦੋਂ ਰੱਬ ਦੇ ਅਸਤਿਤਵ ’ਤੇ ਕੋਈ ਸਵਾਲ ਨਹੀਂ ਹੁੰਦਾ। ਪਹਿਲਾ।
ਸਮੁੰਦਰ ਦੇ ਵੱਟ ਤੋਂ ਬਾਅਦ ਉਹਨਾਂ ਨੇ ਵਿਸ਼ਵਾਸ ਕੀਤਾ, ਪਰ ਕੀ ਇਹ ਪਹਿਲੀ ਵਾਰ ਸੀ ਜਦੋਂ ਉਹਨਾਂ ਨੇ ਵਿਸ਼ਵਾਸ ਕੀਤਾ? ਸਾਰੇ ਚਮਤਕਾਰਾਂ ਦੇ ਬਾਅਦ, ਸਵਰਗ ਤੋਂ ਮੰਨਾ ਵਿਛਣ ਦੇ ਬਾਅਦ, ਕੀ ਉਹ ਅਜੇ ਵੀ ਸ਼ੱਕ ਕਰਦੇ ਸਨ ਕਿ ਰੱਬ ਮੌਜੂਦ ਹੈ? ਫਿਰ ਵੀ ਡਰ ਦੇ ਸਾਹਮਣੇ, ਵੱਟਾਂ ਦੇ ਸਾਹਮਣੇ, ਮੂਸੇ ਨੇ ਕਿਹਾ, ਇਸ ਵਿੱਚ ਤੁਸੀਂ ਵਿਸ਼ਵਾਸ ਨਹੀਂ ਕੀਤਾ।
ਇਮੁਨਾਹ ਸਿਰਫ਼ ਵਿਸ਼ਵਾਸ ਨਹੀਂ ਹੈ, ਇਹ ਦ੍ਰਿੜਤਾ ਹੈ। ਮੂਸੇ ਦੇ ਹੱਥਾਂ ਵਾਂਗ, ਜੋ ਉੱਚੇ ਅਤੇ ਮਜ਼ਬੂਤ ਸਨ, ਅਮਾਲੇਕ ਦੇ ਖਿਲਾਫ਼ ਲੜਾਈ ਵਿੱਚ ਅਮੋਘ ਸਨ। ਇਹ ਧਰਮ ਹੈ। ਅਸਲੀ ਸਫਰ ਇੱਥੇ ਸ਼ੁਰੂ ਹੁੰਦਾ ਹੈ। ਰੇਗਿਸਤਾਨ ਵਿੱਚ ਡਰ ਦੇ ਸਾਹਮਣੇ ਉਹਨਾਂ ਨੇ ਉਸ ਰੱਬ ’ਤੇ ਭਰੋਸਾ ਨਹੀਂ ਕੀਤਾ ਜਿਸ ਨੇ ਉਹਨਾਂ ਨੂੰ ਚੁੱਕਿਆ, ਜਿਵੇਂ ਇੱਕ ਪਿਤਾ ਆਪਣੇ ਬੱਚੇ ਨੂੰ ਚੁੱਕਦਾ ਹੈ। ਧਰਮ ਅੰਨ੍ਹਾ ਨਹੀਂ ਹੈ, ਇਹ ਅਨੁਭਵ ਤੋਂ ਬਣਦਾ ਹੈ। ਪਰ ਉਹਨਾਂ ਨੇ ਪਿੱਛੇ ਹਟਣ ਦੀ ਸੋਚੀ, ਉਹਨਾਂ ਨੇ ਉਸ ਦੇ ਪਿਆਰ ’ਤੇ ਸ਼ੱਕ ਕੀਤਾ।
ਮਹਾਰਲੀ ਇਮੁਨਾਹ ਤੇ ਸਿੱਖਿਆ। ਪਹਿਲਾ, ਇਹ ਜਾਣਨਾ ਕਿ ਰੱਬ ਖਿਆਲ ਰੱਖਦਾ ਏ, ਉਹ ਸਾਡੀ ਪੀੜਾਂ ਨੂੰ ਵੇਖਦਾ ਏ।
ਦੂਜਾ, ਇਹ ਜਾਣਨਾ ਕਿ ਉਸ ਦੇ ਪਾਸ ਸਾਨੂੰ ਮਦਦ ਕਰਨ ਦੀ ਸ਼ਕਤੀ ਹੈ। ਤੀਜਾ, ਇਹ ਜਾਣਨਾ ਕਿ ਉਹ ਸਾਨੂੰ ਸਮਝਦਾ ਹੈ, ਉਹ ਸਾਡੇ ਨਾਲ ਗੱਲ ਕਰਦਾ ਹੈ। ਜਦੋਂ ਇਹ ਤਿੰਨੋਂ ਇਕੱਠੇ ਹੁੰਦੇ ਹਨ, ਤਾਂ ਧਰਮ ਸੰਭਵ ਹੈ। ਪਰ ਫਿਰ ਵੀ ਇਹ ਕੁਦਰਤ ਦੀ ਕੁਦਰਤ ਅਤੇ ਸਪੁਰਦਗੀ ਦੀ ਲੋੜ ਹੈ।
ਭਰੋਸਾ ਕਰਨਾ ਹਮੇਸ਼ਾ ਔਖਾ ਹੁੰਦਾ ਹੈ। ਇਹ ਇੱਕ ਘੁੰਮਣ ਵਾਲੀ ਨਜ਼ਦੀਕੀ ਹੈ, ਆਪਣੇ ਆਪ ਨੂੰ ਖੋ ਦੇਣਾ। ਇਹ ਡਰਾਉਣਾ ਹੈ। ਇਹ ਦੂਜੇ ਨਾਲ ਬਿਨਾਂ ਡਰਦਿਆਂ ਮਿਲਣਾ ਹੈ। ਔਰ ਲੁਕਾਉਣ ਦੀ ਕੋਈ ਜਗ੍ਹਾ ਨਹੀਂ, ਔਰ ਕੰਟਰੋਲ ਨਹੀਂ। ਪਰ ਇਸ ਕੁਦਰਤ ਬਿਨਾਂ ਰਿਸ਼ਤਾ ਟੁੱਟ ਜਾਵੇਗਾ।
ਇਮੁਨਾਹ ਸਿਰਫ਼ ਨਹੀਂ। ਇਮੁਨਾਹ ਜੋ ਸੰਘਰਸ਼ ਅਤੇ ਧਰਮ ਦੀ ਕੁਦਰਤ ਨੂੰ ਦਰਸਾਉਂਦੀ ਹੈ, ਉਹ ਉੱਚੇ ਉੱਤੇ ਜਾਂਦੀ ਹੈ।
ਭਰੋਸਾ ਕਰਨਾ ਹਮੇਸ਼ਾ ਔਖਾ ਹੁੰਦਾ ਹੈ। ਇਹ ਇੱਕ ਘੁੰਮਣ ਵਾਲੀ ਨਜ਼ਦੀਕੀ ਹੈ, ਆਪਣੇ ਆਪ ਨੂੰ ਖੋ ਦੇਣਾ। ਇਹ ਡਰਾਉਣਾ ਹੈ। ਇਹ ਦੂਜੇ ਨਾਲ ਬਿਨਾਂ ਡਰਦਿਆਂ ਮਿਲਣਾ ਹੈ। ਔਰ ਲੁਕਾਉਣ ਦੀ ਕੋਈ ਜਗ੍ਹਾ ਨਹੀਂ, ਔਰ ਕੰਟਰੋਲ ਨਹੀਂ। ਪਰ ਇਸ ਕੁਦਰਤ ਤੋਂ ਬਿਨਾਂ ਰਿਸ਼ਤਾ ਟੁੱਟ ਜਾਵੇਗਾ।
ਇਮੁਨਾਹ ਸਿਰਫ਼ ਵਿਸ਼ਵਾਸ ਨਹੀਂ ਹੈ, ਇਹ ਦ੍ਰਿੜਤਾ ਹੈ।
ਮੂਸੇ ਦੇ ਹੱਥਾਂ ਵਾਂਗ, ਜੋ ਉੱਚੇ ਅਤੇ ਮਜ਼ਬੂਤ ਸਨ, ਅਮਾਲੇਕ ਦੇ ਖਿਲਾਫ ਲੜਾਈ ਵਿੱਚ ਬਹੁਤ ਸਨ। ਇਹ ਧਰਮ ਹੈ, ਮਸੀਹੀ ਸਫਰ ਉੱਥੇ ਸ਼ੁਰੂ ਹੁੰਦਾ ਹੈ।
ਜਦੋਂ ਧਰਮ ਕਮਜ਼ੋਰ ਹੁੰਦਾ ਹੈ, ਜਦੋਂ ਭਰੋਸਾ ਟੁੱਟਦਾ ਹੈ, ਅਸੀਂ ਬਹਾਨੇ ਲੱਭਦੇ ਹਾਂ, ਆਪਣੇ ਆਪ ਨੂੰ ਅਤੇ ਦੂਜਿਆਂ ਨੂੰ ਝੂਠ ਬੋਲਦੇ ਹਾਂ, ਰੱਬ ਸਾਨੂੰ ਨਫ਼ਰਤ ਕਰਦਾ ਹੈ। ਉਹਨਾਂ ਨੇ ਰੇਗਿਸਤਾਨ ਵਿੱਚ।